ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ। ਮੰਮੀ ਚੱਲੇ ਨੇ ਹੁਣ ਭੋਗ ਤੇ ਨੂੰ। ਪਿੰਡ 'ਚ ਵਿਆਹ ਹੋਇਆ, ਕੱਲ੍ਹ ਵਿਆਹ ਹੋਇਆ ਉਹਨਾਂ ਦੇ, ਅੱਜ ਪਾਠ ਦਾ ਭੋਗ ਆ। 12 ਵੀ ਵੱਜਣਗੇ ਅਜੇ ਤਾਂ ਉੱਥੇ ਹੀ। ਬਹੁਤ ਲੇਟ ਕਰਤਾ ਉਹਨਾਂ ਨੇ।
ਹਰਜੀਤ ਜੀ ਹੁਣ ਲੱਗੇ ਨੇ ਦੁੱਧ ਤੱਤਾ ਕਰਨ, ਚਾਟੀ ਦੀ ਲੱਸੀ ਬਣਾਉਣ। ਜਿਹਨੇ ਪੀਣੀ ਆ ਜਾਓ ਵੀ। ਫਿਲਹਾਲ ਚਾਟੀ ਨਹੀਂ ਗੀ, ਪਤੀਲਾ ਹੈ ਪਿੱਤਲ ਦਾ, ਉਹਦੇ 'ਚ ਧਰਨਗੇ ਦੁੱਧ ਤੱਤਾ। ਅੱਗ ਬਾਲ ਰਹੇ ਨੇ।
ਕਿਵੇਂ ਦਾ ਮੌਸਮ ਹੋਇਆ ਪਿਆ ਨਾ।
ਅੱਜ ਤਾਂ ਠੀਕ ਆ ਹਵਾ, ਕੱਲ੍ਹ ਤਾਂ ਜ਼ਿਆਦਾ ਸੀ, ਅੱਜ ਤਾਂ ਹੈ ਨਹੀਂ ਇੰਨੀ।
ਪਤੀਲਾ ਦੇਖ ਕੇ ਜਾਣਾ ਪਊ ਇੱਕ ਵਾਰੀ ਫੇਰ ਤੋਂ।
ਲਓ ਜੀ, ਹੁਣ ਅਸੀਂ ਥੋੜ੍ਹੀ ਜਿਹੀ ਸੈਟਿੰਗ ਚੇਂਜ ਕਰਨ ਲੱਗੇ ਹਾਂ। ਹਰਜੀਤ ਕਰ ਰਹੇ ਨੇ ਬੈੱਡ ਖਾਲੀ। ਇਹ ਬੈੱਡ ਜਾਊਗਾ ਉੱਪਰ ਪੂਰੇ ਸੀਗਾ।
ਅਸੀਂ ਤੋਂ ਲਿਫਾਫਾ ਕਿੱਥੇ ਸਿੱਟੀ ਆਇਆ? ਜਿਹੜਾ ਲਈ ਫਿਰਦਾ ਸੀ ਉਹ ਫੜਾ।
ਗਰਮੀ ਹੋ ਗਈ ਹੁਣ। ਮੰਮੀ ਸੌਂਦੇ ਨੇ ਸਾਡੇ ਮੰਜੇ ਤੇ ਹੀ, ਉਹਨਾਂ ਨੂੰ ਬੈੱਡ ਤੇ ਨੀਂਦ ਨਹੀਂ ਆਉਂਦੀ, ਤਾਂ ਕਰਕੇ ਬੈੱਡ ਜਾਊਗਾ ਉੱਪਰ, ਉਰੇ ਆਊਗਾ ਮੰਜਾ ਮੰਮੀ ਦਾ।
ਤੇ ਤਾਂ ਚੱਕੀ ਜਾਊ ਇੰਨਾ ਜ਼ੋਰ ਲਾਣਾ।
ਚਲੋ ਚੱਕੋ।
ਬੈੱਡ ਚੋਂ ਕੱਢੋ ਸਮਾਨ। ਅਸੀਸ, ਬੈੱਡ ਚੋਂ ਕੱਢੋ।
ਕੀ ਲੈ ਕੇ ਆਇਆ ਪੁੱਤ ਇਹ? ਕੀ ਆ? ਲਿਆਓ ਦੇਖੀਏ ਕੀ ਚੱਕੀ ਫਿਰਦਾ ਸੀ। ਮੰਮੀ ਦੀਆਂ ਰੁਮਾਲਾਂ ਨੇ। ਦਾਦਾ ਦੀਆਂ ਨੇ। ਲੈ ਫੜ।
ਕਈ ਹੋਣਗੇ ਵਿੱਚ। ਹੁਣ ਤਾਂ ਸਾਰੇ ਚੱਕ ਲਏ ਲਿਫਾਫਾ।
ਲੈ ਆ ਕੁਛ ਆ। ਲੈ ਪਾ ਦਈਏ ਵਿੱਚ।
ਮੈਂ ਲੈ ਕੇ ਨਹੀਂ ਦੋ ਹੋਰ ਹੋਣਗੇ। ਮੰਮਾ ਨੂੰ ਦੇ ਆਓ ਲਿਫਾਫਾ। ਮੰਮਾ ਨੂੰ ਦੇ ਕੇ ਆਓ। ਚਲੋ। ਲੈ ਮੰਮਾ ਨੂੰ ਫੜਾ ਕੇ ਆ। ਆ ਵਿੱਚ ਇੱਕ ਟੇਬਲ ਦਾ ਕੱਪੜਾ ਨਹੀਂ।
ਆ ਕੀ ਹੋ ਰਿਹਾ?
ਸਮਾਨ ਕਰ ਲਿਆ ਇਕੱਠਾ। ਚਲੋ ਚੱਕੋ।
ਐਡੀ ਤਾਂ ਭਾਰੀ ਵੀ ਨਹੀਂ ਕਿਸੇ ਨੇ ਖੜਾ, ਦੂਜੀ ਭਾਰੀ ਆ।
ਬਾਂਹ ਨਾਲ ਔਖੀ ਲੈ ਕੇ ਜਾਉਂਗੇ, ਐਕਣ ਸੌਖੀ ਚਲੀ ਜਾਊਗੀ।
ਕੀ ਕਹਿੰਦੇ ਨੇ ਗੁਰਸੀਸ? ਕੀ ਕਹਿੰਦੇ ਨੇ ਪਾਪਾ? ਤੂੰ ਨਹੀਂ ਜਾਣਾ, ਉਹਨੇ ਹੇਠਾਂ ਹੀ ਆ ਜਾਣਾ ਰੱਖ ਕੇ।
ਤੈਂ ਨਹੀਂ ਜਾਣਾ ਪੁੱਤ, ਤੂੰ ਆ ਜਾ ਹੇਠਾਂ ਹੀ, ਗਿਰ ਜਾਏਗਾ ਤੂੰ। ਆ ਜਾਓ, ਦੂਜੀ ਚ ਕਾਵਾਂਗੇ ਆਪਾਂ।
ਤੂੰ ਚੱਕ ਦੇ ਕੋਠੇ ਤੋਂ।
ਆ ਜਾਓ। ਇਹਨੂੰ ਤਾਂ ਮੌਕਾ ਚਾਹੀਦਾ ਜਾਣ ਦਾ।
ਹਾਂ, ਕੋਠੇ ਚੜਨ ਦੇ ਨੂੰ ਤਾਂ।
ਆ ਜਾਓ।
ਮੈਨੂੰ ਤਾਂ ਉਹ ਪਿਆ ਹੋ ਗਿਆ।
ਇੱਕ ਹੱਥ ਨਾਲ ਚਕਾਈ ਜਾਊ ਮੈਂ ਤਾਂ।
ਸੀਸ, ਉਰੇ ਆ ਜਾ। ਆ ਦੇਖ।
ਅਸੀਸ, ਹੋ ਜਾ ਪੁੱਤ ਸਾਈਡ ਤੇ।
ਮੁੰਡੇ ਪਰੇ ਕਰ ਕੁੜੀ ਨੂੰ। ਕੀ ਬੋਲਦੀ ਸਾਰੀ ਲਾਈਟ।
ਲੱਗ ਜਾਣਗੀਆਂ ਮੇਖਾਂ, ਮੈਂ ਤਾਂ ਕਹਿੰਦੀ।
ਦੇਖੀ ਮਾੜਾ ਜਿਹਾ ਫੋਟੋਆਂ ਤੇ ਬਚਾ ਕੇ। ਚੁੰਦੇ ਬੈੱਡ ਚੜਾ ਤੇ ਸੀਸ ਵੀ ਚੜ।
ਬੈੱਡ ਲਗਾ ਲਿਆ ਉਰੇ। ਸਮਾਨ ਸਾਰਾ ਹਜੇ ਮੰਜੇ ਤੇ ਪਿਆ ਹੈ। ਕੱਲ੍ਹ ਨੂੰ ਰੱਖਾਂਗੇ ਸਮਾਨ ਤਾਂ, ਹੁਣ ਤਾਂ ਰੱਖਿਆ ਨਹੀਂ ਜਾਣਾ।
ਜੇ ਰੱਖਣਾ ਤਾਂ ਦੱਸ ਦਿਓ, ਮੈਂ ਤਾਂ ਰੈਡੀ ਹਾਂ।
ਨਹੀਂ ਬਈ, ਹੁਣ ਨਹੀਂ ਰੱਖਣਾ ਹੈਗਾ। ਅੱਜ ਦੇ ਬਲੌਗ ਦੀ ਇੱਥੇ ਹੀ ਹੁਣ ਕਰਦੇ ਆ ਐਂਡਿੰਗ।
ਚਲੋ, ਥੱਕਿਆ ਜਿਹਾ ਐਂਡ ਕਰ ਰਹੇ ਹੋ।
ਹੁਣ ਥੱਕੇ ਪਏ ਆ ਫਿਰ ਸਾਰਾ ਦਿਨ ਦੇ।
ਚਲੋ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। ਸਾਰੀ YouTube family ਨੂੰ ਗੁੱਡ ਨਾਈਟ।
ਸਾਰਿਆਂ ਨੂੰ ਗੁੱਡ ਨਾਈਟ, ਓਕੇ ਬਾਏ।
ਚਲੋ ਹਾਂ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ।
Good night.
ਬੁਲਾਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਦੁਬਾਰਾ ਬਾਏ। ਚਲੋ ਬਾਏ ਕਰ ਦਿਓ।
ਬਾਏ ਕਰ ਦਿਓ, ਬਾਏ ਕਰਿਓ, ਬਾਏ।
ਬਾਏ ਬਾਏ ਕਰ ਦਿਓ। ਚਲੋ।